Check. Three, two, one.
ਚਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਜੀ।
ਰੱਖੜੀਆਂ ਦਾ ਤਿਉਹਾਰ ਹੈ, ਕਿਵੇਂ ਦਾ ਰਿਸਪੌਂਸ ਹੈ?
ਰਿਸਪੌਂਸ ਆ ਬਹੁਤ ਵਧੀਆ ਵੀਰ ਜੀ ਇਸ ਵਾਰ ਤਾਂ।
ਅੱਛਾ ਜੀ।
ਬਾਕੀ ਪਿਛਲੇ ਕਈ ਸਾਲਾਂ ਤੋਂ ਸਭ ਤੋਂ ਵੱਧ ਜ਼ਿਆਦਾ ਰਿਸਪੌਂਸ ਇਸ ਟਾਈਮ ਦੇਖਣ ਨੂੰ ਮਿਲਿਆ।
ਅੱਛਾ ਜੀ।
ਹਾਂਜੀ, ਬਹੁਤ
ਮਤਲਬ ਫੁੱਲ ਵਿਕੇ ਹੈ ਸੂਟ?
ਬਹੁਤ ਜੀ, ਵਧੀਆ ਵਧੀਆ।
ਅੱਛਾ, ਇੱਕ ਗੱਲ ਦੱਸੋ ਮੈਨੂੰ ਵੀ ਜਿੱਥੇ ਜਿੱਥੇ ਸੂਟ ਬੀਬੀਆਂ ਲੈ ਕੇ ਜਾਂਦੀਆਂ ਤੇ ਰੱਖੜੀ ਬੰਨ੍ਹ ਹੁੰਦੀ ਹੈ ਬੰਦੇ ਦੇ, ਤੇ ਬੰਦੇ ਵਾਸਤੇ ਵੀ ਕੋਈ ਲੈ ਕੇ ਜਾਂਦੀਆਂ ਤੁਹਾਡੇ ਕੋਲ ਤਾਂ?
ਹਾਂਜੀ, ਸ਼ਰਟ, ਪੈਂਟ, ਕਮੀਜ਼।
ਮਤਲਬ ਮਿਲਦੀ ਹੈ, ਮਿਲਦੀ ਹੈ ਨਾਲ?
ਹਾਂਜੀ, ਨਾਲ।
ਪੱਕੀ ਗੱਲ ਹੈ ਵੀ ਜਿਸ ਤਰ੍ਹਾਂ ਸਾਡੇ ਬੰਨ੍ਹ ਕੇ, ਸਾਡੇ ਵਾਸਤੇ ਕੋਈ 2.5 ਮੀਟਰ ਕੱਪੜਾ ਵੀ ਨਹੀਂ ਲੈ ਕੇ ਆਉਂਦਾ।
ਸਹੀ ਗੱਲ ਹੈ।
ਹਾਂਜੀ।
2 ਮੀਟਰ ਕਮੀਜ਼ ਦੇ ਕੱਪੜਾ।
ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ?
ਅਸੀਂ ਸਤਾਮਲੀ ਤੋਂ ਜੀ।
ਸਤਾਮਲੀ ਤੋਂ। ਹਾਂਜੀ। ਕਿਆ ਲੈਣ ਵਾਸਤੇ ਆਏ?
ਬਸ ਕੱਪੜੇ ਲੈਣ ਆਏ ਦੇ ਜੀ।
ਕੱਪੜੇ ਲੈਣ ਵਾਸਤੇ?
ਹਾਂ, ਰੱਖੜੀਆਂ ਲੈਣ ਆਏ।
ਮਤਲਬ ਤੁਹਾਡਾ ਵੀ ਕੁਛ ਲਿਆ ਕੱਪੜੇ ਦਾ ਕਿ ਨਹੀਂ? ਸਾਡੇ 2.5 ਮੀਟਰ ਵਾਲਾ ਹੀ ਹੈ।
ਅਜੇ ਤਾਂ ਬਸ ਇਹਨਾਂ ਨੂੰ ਹੀ ਦਵਾ ਰਹੇ।
ਅੱਛਾ, ਹਾਂ। ਬੀਬੀਆਂ ਦੇ ਸੂਟ ਹੈ।
ਬੀਬੀਆਂ ਦੇ ਹੀ ਸੂਟ ਆ ਜੀ।
ਮਤਲਬ ਰੰਡ ਕੇ ਦੀ ਵੰਡ ਕੇ ਦੀ ਸਾਨੂੰ ਪਈ ਹੋਈ ਹੈ। ਹਾਂਜੀ।
ਨਹੀਂ, ਅਸੀਂ ਵੀ ਲੈ ਗਏ, ਅਸੀਂ ਪਹਿਲਾਂ ਲੈ ਗਏ। ਅੱਛਾ। ਹਾਂ।
ਬੀਬੀ, ਕਿੰਨੇ ਕੁ ਸੂਟ ਲਏ? ਕਿੰਨੇ ਕੁ ਸੂਟ ਲਏ? ਕਿੰਨੇ ਕੁ ਸੂਟ ਲਏ?
ਲੈ ਲਏ ਜੀ ਦੋ ਤਿੰਨ।
ਅੱਛਾ, ਕਿੰਨੀਆਂ ਕਿੰਨੀਆਂ ਤੁਹਾਡੇ ਨਾਲ ਦੀਆਂ, ਕਿੰਨਿਆਂ ਨੂੰ ਦੇਣੇ ਨੇ ਸੂਟ ਅੱਗੇ?
ਮੇਰੇ ਜੀ ਦੋ ਹੈ।
ਦੋ, ਦੋ। ਹਾਂਜੀ। ਸਿਸਟਰ ਨਾਲ ਭਾਜੀ ਦੀ।
ਹਾਂਜੀ।
ਤੇ ਹੋਰ ਵੀ ਕਿਸੇ ਨੂੰ ਦੇਣੇ ਸਿਸਟਰਾਂ ਤੋਂ ਇਲਾਵਾ?
ਨਹੀਂ ਜੀ, ਹੋਰ ਨੂੰ ਨਹੀਂ ਦੇਣੇ ਬਸ।
ਅੱਛਾ, ਅੱਛਾ, ਫਿਰ ਜਦੋਂ ਰੱਖੜੀ ਬੰਨ੍ਹ ਕੇ ਉਹ ਲੈ ਕੇ ਮਤਲਬ ਆਉਂਦੀਆਂ, ਭੈਣਾਂ ਲੈ ਕੇ ਆਉਂਦੀਆਂ, ਹਾਂਜੀ। ਉਹਨਾਂ ਤੋਂ ਸੂਟ ਦਿੰਦੇ ਆ, ਤੇ ਭਾਜੀ ਦਾ ਵੀ ਜਿਹੜਾ ਉੱਧਰੋਂ ਆਉਂਦਾ ਭਾਈ ਸਾਹਿਬ, ਉਹਨਾਂ ਦਾ ਵੀ ਕੁਝ ਦਿੰਦੇ ਤੁਸੀਂ ਨਾਲ?
ਨਾਲ ਪੈਂਟ ਕਮੀਜ਼ ਦੇਣੀ।
ਦਿੰਦੇ ਆ?
ਹਾਂਜੀ।
ਤੁਸੀਂ ਲੈ ਲਈ ਫਿਰ?
ਹਾਂਜੀ, ਲਵਾਂਗੇ।
ਘਰਾਂ ਤੋਂ ਹੀ ਲਾਉਣੀ ਆ ਜਾਈ?
ਘਰਾਂ ਤੇ ਵੀ ਲਾ ਲੈਂਦੇ, ਬਾਜ਼ਾਰ ਤੋਂ ਵੀ ਲੈ ਲੈਂਦੇ।
ਮਤਲਬ ਭੈਣ ਨੂੰ ਖੁਸ਼ ਕਰਨਾ, ਜੀਜੇ ਦਾ ਕੋਈ ਰੌਲਾ ਨਹੀਂ।
ਹਾਂਜੀ।
ਜੀ।
ਹਾਂਜੀ, ਹਾਂਜੀ।
ਹਾਂਜੀ, ਰਕਸ਼ਾ ਬੰਧਨ।
ਕਿਵੇਂ ਦਾ ਰਿਸਪੌਂਸ ਆ ਰਿਹਾ ਤੁਹਾਨੂੰ?
ਬਹੁਤ ਵਧੀਆ ਰਿਸਪੌਂਸ ਆ ਰਿਹਾ ਭੈਣਾਂ ਔਰ ਆਪਣਾ ਵਧੀਆ ਰਿਸਪੌਂਸ ਆ ਰਿਹਾ ਭੈਣਾਂ ਦਾ। ਤੇ ਰੱਖੜੀ ਬਹੁਤ ਵਧੀਆ ਮਤਲਬ ਕਿ ਸੇਲ ਹੋ ਰਹੀ ਹੈ।
ਅੱਛਾ ਜੀ।
ਤੇ ਬਹੁਤ ਵਧੀਆ ਮਤਲਬ ਕਿ ਆਪਣਾ 25 ਸਾਲ ਹੋ ਗਏ ਮੈਨੂੰ ਲਾਉਂਦੇ ਨੂੰ ਰੱਖੜੀ, ਰਕਸ਼ਾ ਬੰਧਨ ਬਹੁਤ ਵਧੀਆ। ਇਹ ਪੰਜਾਬ ਦੇ ਵਿੱਚ, ਕੁਰਾਲੀ ਸ਼ਹਿਰ ਦੇ ਵਿੱਚ ਬਹੁਤ ਵਧੀਆ ਰਕਸ਼ਾ ਬੰਧਨ ਲੱਗਦਾ ਹੈ, ਬਾਕੀ ਹੋਰ ਅਦਰਵਾਈਜ਼ ਮੈਂ ਕਹਿ ਨਹੀਂ ਸਕਦਾ। ਤੇ ਬਹੁਤ ਵਧੀਆ ਮਤਲਬ ਕਿ ਰਿਸਪੌਂਸ ਹੈ, ਬਹੁਤ ਜ਼ਿਆਦਾ, ਜਿਹਨੂੰ ਕਹਿ ਸਕਦੇ। ਦੇਖ ਲਓ ਤੁਸੀਂ, ਉਤਸ਼ਾਹ ਦੇਖੋ, ਮਾੜਾ ਜਿਹਾ ਭੀੜ ਦਿਖਾਓ, ਇਕੱਠ ਦਿਖਾਓ, ਠੀਕ ਹੈ ਕਿ ਨਹੀਂ? ਪਬਲਿਕ ਦਾ ਪਤਾ ਲੱਗਦਾ ਹੈ। ਅੱਛਾ। ਠੀਕ ਹੈ ਕਿ ਬਹੁਤ ਵਧੀਆ ਚੀਜ਼ ਹੈ।
ਤੁਹਾਨੂੰ ਲੱਗਦਾ ਵੀ ਰੱਖੜੀ ਬੰਨ੍ਹ ਕੇ ਰੱਖਿਆ ਹੋ ਸਕਦੀ ਹੈ?
ਰੱਖਿਆ ਮਤਲਬ ਕਿ ਭੈਣ ਦੀ ਅੱਜ ਦਾ ਮਾਹੌਲ ਜੋ ਹੈ ਮਤਲਬ ਕਿ ਖਰਾਬ ਚੱਲ ਰਿਹਾ ਹੈ, ਜਿਸ ਦੇ ਅਕੋਰਡਿੰਗ, ਠੀਕ ਹੈ ਕਿ ਨਹੀਂ? ਤੇ ਇਹ ਆਪਸ ਵਿੱਚ ਇੱਕ ਪਿਆਰ ਹੈ ਭੈਣ ਭਰਾ ਦਾ, ਠੀਕ ਹੈ ਕਿ ਨਹੀਂ? ਇਹਨੂੰ ਮਤਲਬ ਕਿ ਇੱਕ ਬਹੁਤ ਵਧੀਆ ਦਰਜਾ ਦੇਣਾ ਚਾਹੀਦਾ, ਭੈਣ ਨੂੰ ਉੱਪਰ ਰੱਖਣਾ ਚਾਹੀਦਾ ਹੈ।
ਜਿਵੇਂ ਭਾਰਤ ਵਿੱਚ ਆਪਾਂ ਹਨਾ, ਭਾਰਤ ਵਿੱਚ ਬੈਠੇ ਆ, ਇੱਥੇ ਰੱਖੜੀ ਮਨਾਈ ਜਾਂਦੀ ਹੈ।
ਹਾਂਜੀ, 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 ਹਾਂਜੀ।
ਇੱਥੇ ਕੰਜਕਾਂ ਮਨਾਈ ਜਾਂਦੀ ਹੈ। ਇੱਥੇ ਰਾਧਾ ਕ੍ਰਿਸ਼ਨ ਦਾ ਨਾਮ ਆਉਂਦਾ ਹੈ।
ਹਾਂਜੀ, ਹਾਂਜੀ, ਹਾਂਜੀ।
ਇੱਥੇ ਗੌਰੀ ਸ਼ੰਕਰ ਦਾ ਨਾਮ ਲੈਂਦੇ ਆ।
ਹਾਂਜੀ, ਹਾਂਜੀ, ਹਾਂਜੀ।
ਹਨਾ, ਪਹਿਲਾਂ ਬੀਬੀ ਦਾ ਨਾਮ ਆਉਂਦਾ।
ਹਾਂਜੀ, ਹਾਂਜੀ, ਹਾਂਜੀ।
ਮਤਲਬ ਬੰਦੇ ਦਾ ਨਾਮ ਲੈਣ ਤੋਂ ਪਹਿਲਾਂ ਬੀਬੀ ਦਾ ਨਾਮ।
ਸਹੀ ਗੱਲ, ਪਹਿਲਾਂ ਧੀ ਬਣਦੀ ਹੈ, ਫਿਰ ਮਤਲਬ ਕਿ ਮਾਂ ਬਣਦੀ ਹੈ, ਠੀਕ ਹੈ ਕਿ ਨਹੀਂ ਸਰ?
ਤੇ ਉਸੇ ਭਾਰਤ ਦੇਸ਼ ਦੇ ਵਿੱਚ ਪਿਛਲੇ 2-3 ਦਿਨ ਤੋਂ ਇੱਕ ਰੇਪ ਹੋਈ ਕੁੜੀ ਦਾ।
ਔਰਤ ਦਾ। ਹਾਂਜੀ, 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 ਹਾਂਜੀ।
ਉਹ ਡਾਕਟਰ ਹੈ ਜਿਹੜੇ, ਉਹ ਧਰਨੇ ਪਰ ਬੈਠੇ, ਤੁਸੀਂ ਕਿਆ ਸੋਚਦੇ ਆ?
ਉਹ ਉਹਦੀ ਮਾੜੀ ਸੋਚ ਸੀ ਜੀ, ਠੀਕ ਹੈ ਕਿ ਨਹੀਂ? ਉਹ ਆਪਣਾ ਉਸਨੇ ਬਹੁਤ ਧੱਕਾ ਕੀਤਾ ਉਹਦੇ ਨਾਲ, ਜੋ ਵੀ ਹੈ ਮੈਨੂੰ ਪਤਾ ਨਹੀਂ ਸੀ ਗੱਲ ਬਾਰੇ।
ਹਾਂਜੀ, ਹਾਂਜੀ।
ਤੇ ਉਹਦਾ ਧੱਕਾ ਕਰਿਆ ਜਾਵੇ, ਜੋ ਵਿਰੋਧ ਹੋ ਰਿਹਾ ਹੈ ਪੂਰੇ ਹਿੰਦੁਸਤਾਨ ਦੇ ਵਿੱਚ, ਹਸਪੀਟਲ ਬੰਦ ਹੈ, ਇਹ ਆਪਣਾ ਮੈਡੀਕਲ ਸੁਵਿਧਾ ਬੰਦ ਹੈ, OPD ਬੰਦ ਹੈ, ਇਹ ਪਬਲਿਕ ਦੇ ਵਿੱਚ ਰੁਕਾਵਟ ਆ ਰਹੀ ਹੈ, ਮਤਲਬ ਕਿ ਆਪਣਾ ਇਲਾਜ ਨਹੀਂ ਕਰਾ ਸਕਦੇ ਪ੍ਰੋਪਰ, ਇਸ ਕਰਕੇ ਬਹੁਤ ਜ਼ਿਆਦਾ ਦੁੱਖ ਦਾ ਕਾਰਨ ਹੈ।
ਅਸੀਂ ਬਹੁਤ ਸਾਰੇ ਡਿਵੈਲਪ ਹੋ ਗਏ।
ਹਾਂਜੀ, ਹਾਂਜੀ।
ਆਪਾਂ ਬਹੁਤ ਸਾਰੇ ਆਧੁਨਿਕ ਉਪਕਰਨਾਂ ਦੇ ਨਾਲ ਡਿਵੈਲਪ ਹੋ ਚੁੱਕੇ ਹਾਂ।
ਹਾਂਜੀ।
ਪਰ ਤੁਹਾਨੂੰ ਕਿਤੇ ਨਾ ਕਿਤੇ ਲੱਗਦਾ ਨਹੀਂ ਹੈਗਾ ਵੀ ਜਿਹੜੀ ਬੀਬੀਆਂ ਕੁੜੀਆਂ ਅੱਜ ਵੀ ਉਹ ਸਖਤ ਮਤਲਬ ਸੇਫ ਨਹੀਂ ਹੈਗੀਆਂ?
ਵੀਰ ਜੀ, ਇਸੇ ਗੱਲ ਹੈ, ਜੋ ਆਉਣ ਵਾਲਾ ਸਮਾਂ ਹੈ, ਮਤਲਬ ਕਿ ਆਪਣਾ ਬਹੁਤ ਗਲਤ ਹੈ, ਮਤਲਬ ਕਿ ਆਪਣਾ ਇੱਕ ਮੋਬਾਈਲਾਂ ਨੇ ਥੋੜੀ ਜੀ ਇਹਦੇ ਵਿੱਚ ਜ਼ਿਆਦਾ ਉਹ ਕਰਤੀ ਹੈ, ਮਤਲਬ ਕਿ ਆਪਣਾ ਜੋ ਅੰਦਰ ਦੀ ਭਾਵਨਾ ਹੈ ਉਹ ਗਲਤ ਹੋ ਗਈ ਹੈ ਲੋਕਾਂ ਦੀ, ਤੇ ਉਸ ਕਰਕੇ ਮਤਲਬ ਕਿ ਔਰਤ ਨੂੰ ਗਲਤ ਨਿਗਾਹ ਨਾਲ ਦੇਖਿਆ ਜਾਂਦਾ ਹੈ। ਠੀਕ ਹੈ, thank you sir.
ਵੀਰ ਜੀ, ਰੱਖੜੀ ਦਾ ਤਿਉਹਾਰ ਹੈ ਕੱਲ ਨੂੰ, ਬਾਜ਼ਾਰ ਖਚਾਖਚ ਭਰੇ ਹੋਏ ਹੈ।
ਹਾਂਜੀ, ਹਾਂਜੀ।
ਤੇ ਤੁਸੀਂ ਕੋਈ ਮੈਸੇਜ ਦਿਓ ਪਬਲਿਕ ਨੂੰ।
ਮੇਰੇ ਵੱਲੋਂ ਤਾਂ ਇਹ ਮੈਸੇਜ ਹੈ ਕਿ ਇਹ ਤਿਉਹਾਰ ਹਰ ਬੰਦਾ ਭਾਈ ਭੈਣ ਦੇ ਪਿਆਰ ਨੂੰ ਮਨਾਉਣ ਵਾਸਤੇ ਬਣਿਆ ਹੈ।
ਜੀ ਜੀ।
ਕਿ ਇਹ ਬਣਿਆ ਰਵੇ।
ਹਾਂਜੀ ਹਾਂਜੀ।
ਇਹ ਕਾਫੀ ਟਾਈਮ ਤੋਂ ਚੱਲਦਾ ਆ ਰਿਹਾ ਹੈ ਤੇ ਇਹ ਤਿਉਹਾਰ ਤੇ ਸਾਰੇ ਭਾਈ ਭੈਣ ਮਿਲਦੇ ਆ, ਆਪਸ ਚ ਪਿਆਰ ਵੱਧਦਾ ਉਹਨਾਂ ਦਾ। ਤੇ ਮੇਰਾ ਤਾਂ ਇਹੀ ਸੁਨੇਹਾ ਹੈ ਕਿ ਇਸ ਤਿਉਹਾਰ ਨੂੰ ਐਦਾਂ ਹੀ ਲੋਕ ਮਨਾਉਣ।
ਜੀ, ਅੱਛਾ, ਜਿੱਥੇ ਆਪਾਂ ਅੱਜ ਸਮੇਂ 'ਚ ਰੱਖੜੀਆਂ ਮਨਾ ਰਹੇ ਹਾਂ ਔਰ ਸਾਡੇ 'ਚ ਕੰਜਕਾਂ ਮਨਾਈਆਂ ਜਾਂਦੀਆਂ ਔਰ ਜਦੋਂ ਆਪਾਂ ਕਿਸੇ ਆਪਣੇ ਦੇਵਤੇ ਦੇ ਨਾਂ ਲੈਂਦੇ ਦੇਵਤੇ ਦਾ, ਤਾਂ ਉੱਥੇ ਪਹਿਲਾਂ ਗੌਰੀ ਸ਼ੰਕਰ, ਰਾਧਾ ਕ੍ਰਿਸ਼ਨ ਤੇ ਸੀਤਾ ਰਾਮ ਦਾ ਨਾਮ ਆਉਂਦਾ। ਆਪਾਂ ਇੰਨਾ ਇੰਪੋਰਟੈਂਸ ਦਿੰਦੇ ਆ ਬੀਬੀ ਨੂੰ, ਔਰਤਾਂ ਨੂੰ। ਤੇ ਉੱਥੇ ਹੀ ਕਲਕੱਤੇ ਦੇ ਵਿੱਚ ਘਟਨਾ ਵਾਪਰੀ ਹੈ ਤੇ ਪੂਰੇ ਭਾਰਤ ਦੇ ਵਿੱਚ ਹੜਤਾਲ ਤੇ ਬੈਠੇ ਨੇ ਡਾਕਟਰ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹਨਾਂ ਬਾਰੇ ਜੋ ਹੋਇਆ ਉਹ ਡਾਕਟਰ ਨਾਲ ਬਹੁਤ ਗਲਤ ਹੋਇਆ। ਉਹ ਅਨਸਰਾਂ ਨੂੰ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ। ਉਹਨਾਂ ਪਰ ਜੋ ਬਣਦੀ ਹੈ ਉਹਨਾਂ ਪਰ ਕਰਨੀ ਚਾਹੀਦੀ ਹੈ ਕਿ ਤਾਂ ਕਿ ਅੱਗੇ ਵਾਸਤੇ ਲੋਕ ਇਹੋ ਜਿਹੀ ਕਰਤੂਤਾਂ ਨਾ ਕਰਨ।
ਜੀ ਜੀ
ਡਾਕਟਰ ਇੱਕ ਰੱਬ ਦਾ ਰੂਪ ਹੈ।
ਜੀ, ਜੀ।
ਉਹ ਲੋਕਾਂ ਨੂੰ ਆਪਣੀ ਜਾਨ ਤੋਂ ਵੱਧ
ਜੀ ਜੀ
ਕਰਦਾ ਹੈ।
ਜਿਵੇਂ ਉਹ 36 ਘੰਟੇ ਤੋਂ ਕੰਮ ਕਰ ਰਹੀ ਸੀਗੀ, ਉਹਨਾਂ ਨੇ ਆਪਣੀ ਨੀਂਦ ਵੀ ਨਹੀਂ ਦੇਖੀ।
ਉਹ ਵਿਚਾਰੀ ਨੇ ਕਿਆ ਕਿਸੇ ਦਾ ਵਿਗਾੜਨਾ।
ਜੀ।
ਡਾਕਟਰ ਤਾਂ ਹਮੇਸ਼ਾ ਇਹ ਸੋਚਦਾ ਹੈ ਕਿ ਮੇਰਾ ਮਰੀਜ਼ ਇੱਥੇ ਤੋਂ ਠੀਕ ਹੋ ਕੇ ਜਾਵੇ।
ਜੀ ਜੀ ਉਹਦੇ ਨਾਲ ਦਰਿੰਦਗੀ ਹੋਈ ਹੈ ਨਾ।
ਪਰ ਜੋ ਹੋਇਆ ਹੈ, ਉਸ ਨੂੰ ਬਹੁਤ ਸ਼ਰਮਨਾਕ ਗੱਲ ਹੋਈ ਹੈ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਉਹ ਵੱਧ ਤੋਂ ਵੱਧ ਸਜ਼ਾ ਦੇਵੇ।
ਜੀ, ਸੋ ਤੁਸੀਂ ਜਿੱਥੇ ਸਾਡੇ ਸੀਨੀਅਰ ਪੱਤਰਕਾਰ ਪੰਕਜ ਭਨੀਜ ਦੀ ਗੱਲ ਸੁਣ ਰਹੇ ਸੀਗੇ, ਉੱਥੇ ਅਸੀਂ ਵੀ ਤੁਹਾਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਔਰ ਖਾਸ ਕਰਕੇ ਜਿਊਰੀ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਸੁਪਰੀਮ ਕੋਰਟ ਨੂੰ, ਜਿਵੇਂ ਤੁਸੀਂ ਪਹਿਲਾਂ ਇੱਕ ਪੋਸਕੋ ਐਕਟ ਲੈ ਕੇ ਆਂਦਾ ਹੈ ਬੱਚੀ ਵਾਸਤੇ ਰੇਪ ਦਾ ਜੋ ਇੱਕ ਪ੍ਰੋਵੀਜ਼ਨ ਹੈ, ਉਸੇ ਤਰ੍ਹਾਂ ਹੀ ਜਦੋਂ ਇਸ ਤਰ੍ਹਾਂ ਦੇ ਡਿਪਾਰਟਮੈਂਟ ਵਿੱਚ ਜਾਂ ਅਦਾਰਿਆਂ ਦੇ ਵਿੱਚ, ਕਾਲ ਸੈਂਟਰਾਂ ਦੇ ਵਿੱਚ ਜਿੱਥੇ ਬੀਬੀਆਂ ਕੰਮ ਕਰਦੀਆਂ, ਉੱਥੇ ਜਦੋਂ ਇਸ ਤਰ੍ਹਾਂ ਦੀ ਘਟਨਾ ਕੋਈ ਵਾਪਰ ਜਾਂਦੀ ਹੈ ਤਾਂ ਉਹਨਾਂ ਵਾਸਤੇ ਵੀ ਸਾਨੂੰ ਕੋਈ ਨਾ ਕੋਈ ਇਸ ਤਰ੍ਹਾਂ ਦਾ ਐਕਟ ਲੈ ਕੇ ਆਉਣਾ ਚਾਹੀਦਾ ਹੈ, ਜਿਸ ਦੇ ਨਾਲ ਜਦੋਂ ਬੰਦਾ ਇਹੋ ਜਿਹਾ ਕੋਈ ਗੁਨਾਹ ਕਰੇ ਤੇ ਉਸ ਗੁਨਾਹ ਨੂੰ ਕਰਨ ਤੋਂ ਪਹਿਲਾਂ ਉਹਦੇ ਇੱਕ ਵਾਰੀ ਹੱਥ ਕੰਬਣ, ਇਸ ਤਰ੍ਹਾਂ ਦਾ ਕੋਈ ਕੰਮ ਕਰਨਾ ਚਾਹੀਦਾ ਹੈ। ਇਸੇ ਕਰਕੇ ਹੀ ਲੋਕ ਸ਼ਾਇਦ ਸਰਕਾਰਾਂ ਤੋਂ, ਦਰਬਾਰਾਂ ਤੋਂ ਬਾਗੀ ਹੋ ਜਾਂਦੇ ਆ, ਹਥਿਆਰ ਚੱਕ ਲੈਂਦੇ ਆ। ਸੋ ਇਸ ਕਰਕੇ ਇਹਨਾਂ ਨੂੰ ਰੋਕਣ ਵਾਸਤੇ ਕੋਈ ਬਾਗੀ ਨਾ ਹੋਵੇ, ਕੋਈ ਹਥਿਆਰ ਆਪਣੇ ਆਪ ਨਾ ਚੱਕੇ, ਲਾਅ ਐਂਡ ਆਰਡਰ ਵਿਗੜੇ ਨਾ, ਇਸ ਕਰਕੇ ਸਰਕਾਰਾਂ ਨੂੰ ਔਰ ਖਾਸ ਕਰਕੇ ਸੁਪਰੀਮ ਕੋਰਟ ਨੂੰ, ਭਾਰਤ ਦੀ ਸਰਕਾਰ ਨੂੰ ਔਰ ਭਾਰਤ ਦੇ ਜਿਊਰੀ ਨੂੰ ਇਸ ਬਾਰੇ ਕੋਈ ਸਖਤ ਕਾਨੂੰਨ ਲਿਆਉਣਾ ਚਾਹੀਦਾ ਹੈ ਤਾਂ ਜੋ ਸਾਡੀਆਂ ਬੱਚੀਆਂ ਬੇਖੌਫ ਬਾਜ਼ਾਰਾਂ ਦੇ ਵਿੱਚ ਆਪਣੀ ਜੌਬ ਕਰ ਸਕਣ ਔਰ ਬਾਜ਼ਾਰਾਂ ਦੇ ਵਿੱਚ ਬੇਖੌਫ ਘੁੰਮ ਘੁੰਮ ਸਕਣ। ਧੰਨਵਾਦ ਜੀ।
Strawberry flavored. Mentos.